ਬੀਤੇ ਕੁਝ ਦਿਨ ਪਹਿਲਾਂ ਸ਼ੀਤਲ ਅੰਗੁਰਾਲ ਹੋਰਾਂ ਵੱਲੋਂ C M ਭਗਵੰਤ ਸਿੰਘ ਮਾਨ ਹੋਰਾਂ ਨੂੰ ਸਿੱਧਾ ਚੈਲੰਜ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਤੁਹਾਡੇ ਹੀ ਐਮਐਲਏ ਜਿਹੜੇ ਨੇ ਉਹ ਜਲੰਧਰ ਵੈਸਟ ਦੇ ਵਿੱਚ ਨਸ਼ਾ ਵਿਕਾਉਂਦੇ ਨੇ, ਤੁਹਾਡੇ ਐਮਐਲਏ ਦੇ ਤਾਰ ਜਿਹੜੇ ਨੇ ਉਹ ਤੁਹਾਡੀ ਧਰਮ ਪਤਨੀ, ਤੁਹਾਡੀ ਭੈਣ ਦੇ ਨਾਲ ਜੁੜੇ ਨੇ, ਕਿਉਂਕਿ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਫੈਲਾਏ ਗਏ ਨਸ਼ੇ ਦੇ ਪੈਸੇ ਜਿਹੜੇ ਨੇ ਉਹ ਲਏ ਜਾਂਦੇ ਨੇ। ਲਾਈਵ ਹੋ ਕੇ ਸ਼ੀਤਲ ਅੰਗੁਰਾਲ ਹੋਰਾਂ ਨੇ ਇਹ ਗੱਲਾਂ ਕਹੀਆਂ ਨੇ। ਇੱਕ ਚੈਲੰਜ C M ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਕਿਹਾ ਕਿ ਬਈ ਮੈਂ ਸੱਚਾ ਵਾਂ ਤੇ ਮੈਂ ਆਪਣੇ ਆਪ ਨੂੰ ਲੈ ਕੇ ਇੱਕ ਚੌਰਾਹੇ ਦੇ ਉੱਤੇ ਆ ਜਾਂਦਾ ਵਾਂ, ਜੇਕਰ ਤੁਸੀਂ ਸੱਚੇ ਹੋ ਤਾਂ ਉਸ ਚੀਜ਼ ਨੂੰ ਜਿਹੜਾ ਹੈ ਉਹ ਡਿਨਾਈ ਕਰਨ ਦੇ ਲਈ ਤੁਸੀਂ ਵੀ ਜਿਹੜਾ ਹੈ ਉਹ ਆ ਜਾਓ। C M ਭਗਵੰਤ ਸਿੰਘ ਮਾਨ ਹੋਰਾਂ ਨੂੰ ਚੈਲੰਜ ਆਇਆ, ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਵੱਲੋਂ ਅਤੇ ਬੀਜੇਪੀ ਪੰਜਾਬ ਪ੍ਰਧਾਨ ਜਿਹੜੇ ਨੇ ਸੁਨੀਲ ਜਾਖੜ ਵੱਲੋਂ ਇਹ ਕਿਹਾ ਗਿਆ ਕਿ ਇਸ ਚੈਲੰਜ ਨੂੰ ਜਿਹੜਾ ਹੈ ਉਹ ਭਗਵੰਤ ਸਿੰਘ ਮਾਨ ਹੋਰਾਂ ਨੂੰ ਐਕਸੈਪਟ ਕਰਨਾ ਚਾਹੀਦਾ ਹੈ। ਤਕਰੀਬਨ ਸਮਾਂ ਇਸ ਵਕਤ ਦੋ ਵਜੇ ਦਾ ਹੈ, ਦੋ ਵਜੇ ਦਾ ਹੀ ਸਮਾਂ ਸੀ ਜਦੋਂ ਦੱਸਿਆ ਜਾ ਰਿਹਾ ਸੀ ਕਿ C M ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਆਉਣ। ਇਹ ਦੇਖੋ ਤੁਸੀਂ, ਕੁਰਸੀਆਂ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਲਗਾਈਆਂ ਗਈਆਂ ਨੇ। ਇੱਕ ਪਾਸੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਹੈ ਉਹ ਵੱਡੀ ਚੇਅਰ, ਜੋ ਕਿ ਇੱਕ ਅਹੁਦੇ ਦੇ ਹਿਸਾਬ ਦੇ ਨਾਲ ਚੇਅਰ ਹੁੰਦੀ ਹੈ, ਉਹ ਚੇਅਰ ਲਗਾਈ ਹੈ ਤੇ ਦੂਜੇ ਪਾਸੇ ਛੋਟੀ ਚੇਅਰ ਸ਼ੀਤਲ ਅੰਗੁਰਾਲ ਹੋਰਾਂ ਦੀ ਲਗਾਈ ਹੋਈ ਹੈ। ਲੋਕਾਂ ਦੀ ਅਦਾਲਤ ਦੇ ਵਿੱਚ ਇਹ ਚੇਅਰ ਲਗਾਈ ਹੋਈ ਹੈ। ਇਸ ਵਕਤ ਅਸੀਂ ਜਿਹੜਾ ਹੈ ਉਹ ਵੈਸਟ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਉਹ ਆਸ-ਪਾਸ ਤੋਂ ਗੁਜ਼ਰਦੇ ਨੇ। ਉਹਨਾਂ ਦੀ ਅਦਾਲਤ ਦੇ ਵਿੱਚ ਇਹ ਜਿਹੜੀ ਹੈ ਉਹ ਚੇਅਰ ਲਗਾਈ ਗਈ ਹੈ ਤਾਂ ਕਿ C M ਭਗਵੰਤ ਸਿੰਘ ਮਾਨ ਹੋਰੀ ਇੱਕ ਪਾਸੇ ਬੈਠਣ ਤੇ ਦੂਜੇ ਪਾਸੇ ਸ਼ੀਤਲ ਅੰਗੁਰਾਲ ਹੋਰੀ ਬੈਠਣ ਤੇ ਜੋ ਇਲਜ਼ਾਮ ਇੱਕ ਦੂਜੇ ਦੇ ਉੱਪਰ ਲਗਾ ਰਹੇ ਨੇ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਉਹ ਕਲੀਅਰ ਕਰਨ। ਤਾਂ ਦੋ ਵਜੇ ਦਾ ਟਾਈਮ ਸੀਗਾ, ਦੋ ਵੱਜ ਚੁੱਕੇ ਨੇ। ਇਹਨਾਂ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਦੋ ਵੱਜ ਜਾਵੇਗਾ ਤੇ ਜਿਸ ਤੋਂ ਬਾਅਦ ਉਹ ਸਮਾਂ ਆ ਜਾਵੇਗਾ ਜਦੋਂ ਸ਼ੀਤਲ ਅੰਗੁਰਾਲ ਹੋਰੀ ਖੁਦ ਆਪ ਹੋਣਗੇ, ਜਿਹਨਾਂ ਕਿ ਉਹਨਾਂ ਨੇ ਕਿਹਾ ਕਿ ਮੈਂ ਖੁਦ ਇਸ ਜਗ੍ਹਾ ਦੇ ਉੱਤੇ ਆ ਕੇ ਬੈਠੂੰਗਾ, C M ਭਗਵੰਤ ਸਿੰਘ ਮਾਨ ਹੋਰੀ ਆਣ ਜਾਂ ਨਾ ਆਣ, ਜੇਕਰ ਉਹ ਆਉਂਦੇ ਨੇ ਤੇ ਗੱਲਾਂ ਕਲੀਅਰ ਹੋਣਗੀਆਂ, ਜੇਕਰ ਨਹੀਂ ਆਉਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਕੋਲ ਜੋ ਆਡੀਓ ਹੈ ਜਾਂ ਫਿਰ ਉਹਨਾਂ ਕੋਲ ਜੋ ਚੀਜ਼ਾਂ ਨੇ, ਸਬੂਤ ਨੇ, ਉਹਨਾਂ ਨੂੰ ਜਨਤਕ ਉਹਨਾਂ ਵੱਲੋਂ ਕੀਤਾ ਜਾਵੇਗਾ। ਤਾਂ ਇਹ ਖਾਸ ਤਸਵੀਰ, ਕਿਉਂਕਿ ਇੱਕ ਚੈਲੰਜ, ਵੱਡਾ ਚੈਲੰਜ ਜਿਹੜਾ ਹੈਗਾ ਹੈ ਉਹ C M ਭਗਵੰਤ ਸਿੰਘ ਮਾਨ ਹੋਰਾਂ ਨੂੰ ਦਿੱਤਾ ਗਿਆ ਸੀਗਾ, ਉਹਨਾਂ ਦੀ ਕੈਬਨਿਟ ਨੂੰ ਦਿੱਤਾ ਗਿਆ ਸੀਗਾ। ਹੁਣ ਇਹ ਲਗਾਤਾਰ ਇੱਕ ਪੋਸਟਰ ਵੀ ਜਿਹੜਾ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਹੁੰਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਇੱਕ ਪਾਸੇ ਫੋਟੋ ਲੱਗੀ ਹੈ ਸ਼ੀਤਲ ਅੰਗੁਰਾਲ ਅਤੇ ਦੂਜੇ ਪਾਸੇ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਨੱਬੇ ਬਾਨਵੇਂ ਜਿਹੜੇ ਨੇ ਉਹ ਐਮਐਲਏ ਦੀ ਫੋਟੋ। ਤਾਂ ਉਹ ਚੀਜ਼ ਕਿਤੇ ਨਾ ਕਿਤੇ ਇਸ ਵਕਤ ਵੱਡਾ ਮੁੱਦਾ ਵੀ ਜਿਹੜਾ ਹੈ ਉਹ ਬਣ ਕੇ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਖਾਸ ਤਸਵੀਰ ਤੁਹਾਨੂੰ, ਕਿਉਂਕਿ ਤੁਸੀਂ ਇਹ ਤਸਵੀਰ ਦੇਖੋ, ਹੌਲੀ ਹੌਲੀ ਲੋਕਾਂ ਦਾ ਜਿਹੜਾ ਹੈਗਾ ਹੈ ਉਹ ਜਮਾਵੜਾ ਵੀ ਲੱਗਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਵੀ ਕਈ ਸਵਾਲ ਨੇ।
ਕਿਤੇ ਵੀ ਚੱਲ ਜਾਓ, ਹੁਣ ਕਿੱਦਾਂ ਚੱਲ ਰਿਹਾ ਦੜੇ ਸੱਟੇ ਦਾ ਵਪਾਰ?
ਲੋਕ ਵੀ ਸੋਚਦੇ ਪਏ ਨੇ ਕਿ C M Bhagwant Singh ਮਾਨ ਹੋਰੀ ਕੀ ਇਸ ਜਗ੍ਹਾ ਦੇ ਉੱਤੇ ਆਉਣਗੇ, ਕੀ ਉਹਨਾਂ ਵੱਲੋਂ ਸ਼ੀਤਲ ਅਗਰਾਲ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ ਉਸ ਨੂੰ ਉਹ ਡਿਨਾਈ ਕਰਨਗੇ ਜਾਂ ਫਿਰ ਉਸ ਦਾ ਜਵਾਬ ਦਿੰਦੇ ਨੇ।
ਇਹ ਝੂਠ ਬੋਲ ਕੇ ਆਪਣੀ ਨਾਕਾਮੀਆਂ ਨੂੰ, ਫੇਲ ਹੋ ਚੁੱਕੀ ਸਰਕਾਰ ਦੀ ਫੇਲ ਨੀਤੀਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਲਈ ਇਹ ਜਿਹੇ ਗਲਤ ਬਿਆਨਬਾਜ਼ੀ ਭਗਤ ਭਗਵੰਤ ਮਾਨ ਜੀ ਦੇ ਇਸ਼ਾਰੇ ਤੇ ਆਮ
ਤਾਂ ਇਹ ਇੱਕ ਵੱਡਾ ਸਵਾਲ ਜਿਹੜਾ ਹੈਗਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਪਹੁੰਚੇ ਹੋਏ ਨੇ। ਤੁਸੀਂ ਕਿਵੇਂ ਦੇਖ ਤਾਂ ਬਿਲਕੁਲ ਇਹ ਵੀ ਨੇ, ਤੁਸੀਂ ਲਗਾਤਾਰ ਕਿਉਂਕਿ ਖੁੱਲਾ ਚੈਲੰਜ ਦਿੱਤਾ ਗਿਆ ਸੀ, ਪੰਜ ਤਰੀਕ ਦੀ ਡੇਟ ਸੀਗੀ, ਪਰ C M ਭਗਵੰਤ ਸਿੰਘ ਮਾਨ ਹੋਰੀ ਸਿੱਧਾ ਕਹਿੰਦੇ ਨੇ ਕਿ ਬਈ ਪਰਸੋਂ ਦਾ ਕੀ, ਕੱਲ ਦਾ ਕੀ ਰੱਖਣਾ, ਤੁਸੀਂ ਅੱਜ ਹੀ ਆ ਜਾਓ ਜਾਂ ਫਿਰ ਉਸ ਤੋਂ ਅਗਲੇ ਦਿਨ ਹੀ ਆ ਜਾਓ। ਹੁਣ ਚੈਲੰਜ ਐਕਸੈਪਟ ਹੋਇਆ, ਲੱਗਦਾ C M ਭਗਵੰਤ ਸਿੰਘ ਮਾਨ ਹੋਰੀ ਆਉਣਗੇ?
ਭਗਵੰਤ ਮਾਨ ਜੀ ਨੇ ਚੈਲੰਜ ਕੀਤਾ, ਉਸ ਚੈਲੰਜ ਨੂੰ ਸਵੀਕਾਰਿਆ ਹੈ ਸ਼ੀਤਲ ਅੰਗੁਰਾਲ ਜੀ ਨੇ। ਇਹਨਾਂ ਨੇ ਕੱਲ ਛਾਤੀ ਠੋਕ ਕੇ ਕਿਹਾ, ਸ਼ੀਤਲ ਸਿਆਂ ਤੂੰ ਪਰਸੋਂ ਕਿਉਂ ਕਰਨਾ, ਤੂੰ ਕੱਲ ਹੀ ਕਰ। ਤੇ ਸ਼ੀਤਲ ਸਿੰਘ ਕਹਿੰਦਾ ਆ ਜਾ ਬਾਈ, ਮੈਂ ਤਾਂ ਤਿਆਰ ਹੈ। ਤੁਸੀਂ ਜਿਗਰਾ ਵੱਡਾ ਰੱਖੋ, ਤੁਸੀਂ ਦਲੇਰੀ ਰੱਖੋ ਕਿ ਜਿਹੜੇ ਤੁਹਾਡੀ ਪਾਰਟੀ 'ਚ ਜੁੜੇ ਲੋਕ ਹੈ, ਤੁਹਾਡੀ ਪਾਰਟੀ ਨਾਲ ਜੁੜੇ ਪਰਿਵਾਰ ਹੈ, ਤੁਹਾਡੀ ਪਾਰਟੀ ਨਾਲ ਜੁੜੇ ਸੀਨੀਅਰ ਮੋਸਟ ਬੰਦੇ ਹੈ, ਉਹ ਭ੍ਰਸ਼ਟਾਚਾਰ 'ਚ, ਉਹ ਅਵੈਧ ਲਾਟਰੀ ਦੜਾ ਸੱਟਾ ਚਲਾਉਣ ਦੇ ਕਾਰੋਬਾਰ 'ਚ ਲਿਪਤ ਨੇ।
ਸੀਤਲ ਤੇ ਹਾਂ, ਬੀਜੇਪੀ ਵਾਲੇ ਕਰਨ।
ਤੁਸੀਂ ਲੋਕਾਂ ਉੱਤੇ ਆਰੋਪ ਲਾ ਕੇ ਆਪਣੀ ਫੇਲ ਸਰਕਾਰ ਨੂੰ ਬਚਾਉਣ ਦਾ ਪ੍ਰਯਾਸ ਨਾ ਕਰੋ। ਜੇ ਸੱਚੇ ਹੋ ਤਾਂ ਸਾਹਮਣੇ ਆਓ, ਸੱਚੇ ਹੋ ਤਾਂ ਸਾਹਮਣਾ ਕਰੋ, ਮੁਕਾਬਲਾ ਕਰੋ ਜਿਹੜਾ ਝੂਠਾ ਹੋਵੇ। ਸ਼ੀਤਲ ਅੰਗੁਰਾਲ ਨੇ ਤਾਂ ਇੱਥੋਂ ਤੱਕ ਕਿਹਾ ਕਿ ਮੈਂ ਸਬੂਤ ਦੇਵਾਂਗਾ, ਉਹਦੇ ਆਧਾਰ ਤੇ ਕਾਰਵਾਈ ਕਰਦੀ ਹੋ। ਜੇ ਮੈਂ ਗਲਤ ਤੇ ਮੇਰੇ ਤੇ, ਜੇ ਤੁਹਾਡੇ ਬੰਦੇ ਗਲਤ ਹੈ ਤੇ ਕਾਰਵਾਈ ਕਰਕੇ ਜਾਇਓ, ਜੇ ਨਾ ਕਰ ਸਕੇ ਫਿਰ ਅਸਤੀਫਾ ਦੇ ਦਿਓ। ਜੇ ਹੁਣ ਮੁੱਖ ਮੰਤਰੀ ਸਾਹਿਬ ਸੱਚੇ ਨੇ ਵਾਕਈ ਧਿਆਨ ਤੇ ਅੱਜ ਉਹਨਾਂ ਦੀ ਵੱਡੀ ਕੁਰਸੀ ਲਾ ਕੇ ਅਸੀਂ ਵੱਡੇ ਦਿਲ ਨਾਲ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਤੇ ਵੱਡੀ ਵੱਡੀ ਗੱਲ ਹੈ ਪੰਜਾਬ ਦੇ ਲਈ, ਤੇ ਉਹਨਾਂ ਨੂੰ ਆਉਣਾ ਚਾਹੀਦਾ।
ਲੱਗਦਾ C M ਭਗਵੰਤ ਸਿੰਘ ਮਾਨ ਹੋਰੀ ਆਉਣਗੇ ਜਿਸ ਹਿਸਾਬ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਨੇ?
ਦੇਖੋ, ਆਉਣਾ ਚਾਹੀਦਾ ਭਗਵੰਤ ਮਾਨ ਜੀ ਨੂੰ, ਆਉਣਾ ਚਾਹੀਦਾ, ਅਸੀਂ ਤਾਂ ਚਾਹੁੰਦੇ ਹਾਂ।
ਅੱਛਾ, ਮੇਨ ਮੁੱਦੇ ਕਿਹੜੇ ਤੁਸੀਂ ਲੱਗਦਾ ਹੈ ਕਿ ਜੋ C M ਭਗਵੰਤ ਸਿੰਘ ਮਾਨ ਹੋਰੀ ਇੱਕ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਬਈ
ਹੋ ਗਿਆ ਅਪਲਾਈ।
ਉਹ ਸਾਰਾ ਯਾਰ ਪਹਿਲਾਂ ਹੀ ਪੁੱਛ ਲੈਣਾ ਆਣ ਦੇ ਕਿਹਦੇ ਪਰਚੇ
ਹੁਣ ਤਾਂ ਪਰਚੇ ਵੀ ਲੱਗਣੇ ਸ਼ੁਰੂ ਹੋ ਗਏ, ਕਹਿੰਦੇ ਪਏ ਨੇ ਕਿ ਹੁਣ ਤਾਂ ਪਰਚੇ ਹੋਣਗੇ, ਬੋਲਿਆ ਬੋਲਿਆ ਹੈਗਾ ਤਾਂ ਹੁਣ ਡਰਨ ਦੀ ਲੋੜ ਨਹੀਂ।
ਪਰਚੇ ਕਰਦੇ ਹੀ ਪਏ ਐ। ਕੱਲ ਕਰਤਾ ਐਸਸੀ ਐਸਟੀ ਐਕਟ ਦਾ ਸਾਡੇ ਜਨਰਲ ਕੈਟਾਗਰੀ ਦੇ ਯੋਗੇਸ਼ ਮਲਹੋਤਰਾ ਜੀ ਦੇ, ਉਹਦੇ ਪਰਿਵਾਰ ਤੇ। ਇਹ ਧੱਕੇਸ਼ਾਹੀ ਤੇ ਆ ਗਈ ਸਰਕਾਰ, ਨੂੰ ਪਤਾ ਲੱਗ ਗਿਆ ਹਾਰ ਗਿਆ। ਔਰ ਜਿਹੜੇ ਲੋਕ ਸਮਾਜ ਦੇ ਅੰਦਰ ਨਹੀਂ ਰਹਿਣੇ ਚਾਹੀਦੇ ਉਹ ਵੀ ਲੋਕ ਸੜਕਾਂ ਤੇ ਆ ਗਏ ਆ।
ਅੱਛਾ, ਕਿਹੜੀ ਚੀਜ਼ਾਂ ਨੂੰ ਹੁਣ, ਕਿਉਂਕਿ ਇੱਕ ਕਿਹਾ ਜਾ ਰਿਹਾ ਕਿ ਬਈ ਪੈਨ ਡਰਾਈਵ ਜਿਹੜੀ ਹੈ ਉਹ ਲੈ ਕੇ ਆਇਆ ਜਾਵੇਗਾ, ਪੈਨ ਡਰਾਈਵ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈਗੀ ਉਸ ਚੀਜ਼ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਆਪਾਂ ਬਾਹਰ ਰਹਿਣਾ,
ਬਾਈ ਜੀ, ਕਿਵੇਂ ਦੇਖ ਰਹੇ ਹੋ? ਲੱਗਦਾ ਕਿ ਮਾਨ ਸਾਹਿਬ ਹੋਣੀ ਆਉਣਗੇ?
ਠੀਕ ਹੈ। ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਹੌਲੀ ਹੌਲੀ ਹੁਣ ਜਮਾਵੜਾ ਵੀ ਜਿਹੜਾ ਹੈ ਉਹ ਲੱਗਣਾ ਸ਼ੁਰੂ ਹੋ ਗਿਆ ਹੈ। ਦੋ ਵਜੇ ਦਾ ਸਮਾਂ ਹੈ, ਦੋ ਵਜੇ ਸ਼ੀਤਲ ਅਗਰਾਲ ਹੋਰਾਂ ਵੱਲੋਂ ਚੈਲੰਜ ਐਕਸੈਪਟ ਕੀਤਾ ਗਿਆ ਹੈ। ਉਹਨਾਂ ਨੇ C M Bhagwant Singh ਮਾਨ ਹੋਰਾਂ ਨੇ ਕੱਲ ਰੈਲੀ ਦੇ ਵਿੱਚ ਕਿਹਾ ਕਿ ਪੰਜ ਤਰੀਕ ਨੂੰ ਤੁਸੀਂ ਕਿਉਂ ਕਹਿੰਦੇ ਹੋ, ਕੱਲ ਹੀ ਯਾਨੀ ਕਿ ਅੱਜ ਦੇ ਦਿਨ ਉਸ ਚੀਜ਼ ਨੂੰ ਰੱਖੋ, ਮੈਂ ਆਪ ਆਵਾਂਗਾ। ਤਾਂ ਦੋ ਵਜੇ ਦਾ ਸਮਾਂ ਜਿਹੜਾ ਹੈ ਉਹ ਤੈਅ ਕੀਤਾ ਗਿਆ ਸੀਗਾ। ਹੁਣ ਦੇਖਣਾ ਹੋਵੇਗਾ ਕਿ C M Bhagwant Singh ਮਾਨ ਹੋਰੀ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ, ਸ਼ੀਤਲ ਅਗਰਾਲ ਹੋਰੀ ਆਉਂਦੇ ਨੇ ਅਤੇ ਆਪਣੇ ਜੋ ਸਬੂਤ ਨੇ ਉਹ ਪੇਸ਼ ਕਰਦੇ ਨੇ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਹਾਲਾਂਕਿ ਇਸ ਵਕਤ ਜੇਕਰ ਇਸ ਜਗ੍ਹਾ ਦੀ ਤਸਵੀਰ ਦੱਸਾਂ ਤਾਂ ਹੌਲੀ ਹੌਲੀ ਲੋਕ ਜਿਹੜੇ ਨੇ ਉਹ ਪਹੁੰਚਦੇ ਹੋਏ ਵੀ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.